ਅਸੀਂ ਦੋਵੇਂ ਸਕੀਆਂ ਭੈਣਾਂ ਇੱਕੋ ਘਰ ਵਿਆਹੀਆਂ, ਪਤਾ ਨਹੀਂ ਕਦੋਂ ਸਕੀਆਂ ਭੈਣਾਂ ਤੋਂ ਸ਼ਰੀਕਣੀਆਂ ਬਣ ਗਈਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਜਿਹੜਾ ਵਲੌਗ ਹੈਗਾ, ਇਹਦੇ 'ਚ ਰਿਲੇਟਡ ਟੂ ਕੁਕਿੰਗ ਵੀ ਹੈਗਾ ਤੇ ਛੋਟੀ ਜਿਹੀ ਇੱਕ ਸਾਡੀ ਲਾਈਫ ਦੀ ਇੱਕ ਛੋਟੀ ਜਿਹੀ ਸਟੋਰੀ ਹੈ। ਹੋਇਆ ਕਿ ਸ਼ਾਮ ਦਾ ਟਾਈਮ ਸੀ, ਮੈਂ ਚਾਹ ਬਣਾਈ, ਚਾਹ ਬਣਾ ਕੇ ਰੱਖੀ ਤੇ ਜਗਦੀਪ ਦੇ ਖਾਣ ਲਈ ਕੁਛ ਨਾ ਕੁਛ ਕਰ ਦਿੱਤਾ। ਓਨੇ ਚਿਰ ਨੂੰ ਬਾਹਰ ਮੀਂਹ ਆ ਗਿਆ। ਵੀਕਐਂਡ ਤੇ ਸਾਰੇ ਕੱਪੜੇ ਧੋਤੇ ਹੋਏ ਸੀ, ਭੱਜ ਕੇ ਬਾਹਰ ਗਈ ਉਹ ਉਤਾਰਨ ਦੇ ਵਾਸਤੇ ਤੇ ਮੋਟੀਆਂ ਮੋਟੀਆਂ ਕਣੀਆਂ ਹੋ ਗਈਆਂ। ਔਰਤ ਭਲਾ ਜਿੱਥੇ ਮਰਜ਼ੀ ਰਵੇ, ਉਹਦੀ ਜ਼ਿੰਦਗੀ ਇੱਕੋ ਜਿਹੀ ਰਹਿੰਦੀ ਹੈ, ਚਾਹੇ ਉਹ ਇੰਡੀਆ 'ਚ ਰਵੇ, ਚਾਹੇ ਉਹ ਫੋਰਨ ਕੰਟਰੀ ਦੇ ਵਿੱਚ ਰਹੇ। ਘਰ ਦੇ ਕੰਮ ਵੀ ਉਹੀ ਰਹਿੰਦੇ ਨੇ ਤੇ ਔਰਤ ਦੀ ਜ਼ਿੰਦਗੀ ਵੀ ਉਹੀ ਰਹਿੰਦੀ ਹੈ। ਇੱਥੇ ਮੈਂ ਤੁਹਾਨੂੰ ਦਿਖਾਉਣ ਲੱਗੀ ਕਿ ਬਾਹਰ ਦੇਖੋ, ਮੋਟੀਆਂ ਮੋਟੀਆਂ ਕਣੀਆਂ ਇੱਕਦਮ ਹੀ ਆ ਗਈਆਂ। ਸ਼ੁਕਰ ਹੋਇਆ ਮੈਂ ਕੱਪੜੇ ਲਾਹ ਲਏ ਸੀ, ਨਹੀਂ ਤਾਂ ਸਾਰੀ ਮਿਹਨਤ ਬੇਕਾਰ। ਜਗਦੀਪ ਦੇ ਲਈ ਖਾਣ ਨੂੰ ਚਾਹ ਦੇ ਨਾਲ ਸਨੈਕਸ ਬਣ ਕੇ ਰੈਡੀ ਸੀ, ਉਹ 'ਚ ਸੌਸ ਪਾਈ ਤੇ ਉੱਧਰੋਂ ਮੈਂ ਘਰ ਵੀਡੀਓ ਕਾਲ ਤੇ ਲੱਗੀ ਹੋਈ ਸੀ, ਮੰਮੀ ਫੋਨ ਤੇ ਗੱਲ ਕਰ ਰਹੀ ਸੀਗੀ ਤੇ ਇੱਥੇ ਬੈਠ ਕੇ ਆਪਾਂ ਚਾਹ ਪੀਣ ਲੱਗੇ। ਤੇ ਚਾਹ ਪੀਣੀ ਤੇ ਸਿਰਫ ਇੱਕ ਬਹਾਨਾ ਹੁੰਦਾ, ਅਸਲ ਤੇ ਸਾਰਾ ਦਿਨ ਕੀ ਹੋਇਆ ਉਹ ਅਸੀਂ ਇੱਕ ਦੂਜੇ ਨਾਲ ਡਿਸਕਸ ਕਰਨਾ ਹੁੰਦਾ ਹੈ, ਜੋ ਕਿ ਸਹੀ ਵੀ ਹੈ, ਕਰਨਾ ਵੀ ਚਾਹੀਦਾ ਹੈ। ਇਹਦੇ ਨਾਲ ਤੁਹਾਨੂੰ ਆਪਣੇ ਆਪ ਦੇ ਰਿਸ਼ਤਿਆਂ ਦਾ ਜਿਹੜਾ ਨਾ ਅਸਲੀ ਜਿਹੜਾ ਬਣੇ ਰਹਿ ਜਾਂਦੇ ਨੇ। ਉੱਦਾਂ ਤਾਂ ਗੱਲਾਂ ਬਾਤਾਂ ਕਰਨ ਦਾ ਟਾਈਮ ਲੱਗਦਾ ਨਹੀਂ ਹੈ। ਚਾਹ ਇੱਕ ਬਹੁਤ ਵਧੀਆ ਬਹਾਨਾ ਮੇਰੇ ਅਕੋਰਡਿੰਗ, ਹਰ ਇੱਕ ਦਾ ਆਪਣਾ ਆਪਣਾ ਸੀਗਾ। ਮੈਂ ਨਾ ਅਕਸਰ ਇੱਕ ਚੀਜ਼ ਸੋਚਦੀ ਹੁੰਦੀ ਹਾਂ, ਅਸੀਂ ਪਤਾ ਨਹੀਂ ਕਿਉਂ ਅਸੀਂ ਇੱਦਾਂ ਦੇ ਬਣ ਗਏ ਹਾਂ। ਜਦੋਂ ਅਸੀਂ ਮਾਂ ਪਿਓ ਦੇ ਘਰ ਹੁੰਦੇ ਹਾਂ ਨਾ, ਅਸੀਂ ਬਹੁਤ ਵਧੀਆ ਰਹਿੰਦੇ ਹਾਂ। ਸਾਨੂੰ ਕੋਈ ਗਿਲਾ ਸ਼ਿਕਵਾ, ਕੋਈ ਗੁੱਸੇ ਗਿਲੇ ਕੁਛ ਨਹੀਂ ਹੁੰਦੇ। ਅਸੀਂ ਨਿੱਕੀ ਨਿੱਕੀ ਗੱਲ 'ਤੇ ਵੀ ਲੜਦੇ ਹਾਂ ਨਾ ਤੇ ਮਿੰਟ 'ਚ ਮੰਨ ਜਾਂਦੇ, ਸਾਨੂੰ ਕਿਸੇ ਤੀਜੇ ਬੰਦੇ ਦੀ ਲੋੜ ਨਹੀਂ ਪੈਂਦੀ। ਪਰ ਜਿੱਦਾਂ ਹੀ ਸਾਡੇ ਵਿਆਹ ਹੋ ਜਾਂਦੇ ਨੇ, ਜਿੱਦਾਂ ਹੀ ਅਸੀਂ ਆਪਦੇ ਘਰ ਵਾਲੀਆਂ ਬਣ ਜਾਂਦੀਆਂ ਨੇ, ਅਸੀਂ ਸਕੀਆਂ ਭੈਣਾਂ ਤੋਂ ਸ਼ਰੀਕਣੀਆਂ ਬਣ ਜਾਂਦੀਆਂ। ਉਸ ਘਰ 'ਚ ਜਾ ਕੇ ਸਾਡੇ 'ਚ ਮੈਂ ਆ ਜਾਂਦੀ ਆ, ਆਹ ਚੀਜ਼ ਮੇਰੀ ਆ, ਉਹ ਚੀਜ਼ ਤੇਰੀ। ਪੇਕੇ ਘਰ ਇਹ ਚੀਜ਼ਾਂ ਕਦੇ ਨਹੀਂ ਹੁੰਦੀਆਂ। ਬਹੁਤ ਇਹ ਚੀਜ਼ਾਂ ਹੋਣ ਲੱਗ ਜਾਂਦੀ ਆ ਕਿ ਮੈਂ ਇਸ ਚੀਜ਼ ਨਾਲ ਵੈਸੇ ਐਗਰੀ ਨਹੀਂ ਕਰਦੀ ਹੈਗੀ। ਕਿਸੇ ਨੇ ਮੈਨੂੰ ਲਾਈਫ 'ਚ ਇੱਕ ਗੱਲ ਕਹੀ ਸੀ ਕਿ ਤੇਰਾ ਤੇਰੇ ਦਿਓਰਾਂ ਨਾਲ ਸ਼ਰੀਕੇ ਦਾ ਸੌਦਾ, ਪਰ ਮੈਂ ਕਿਹਾ ਸੀ ਨਹੀਂ, ਇਹ ਮੇਰੀ ਸੋਚ ਦਾ ਸੌਦਾ ਹੈ। ਸ਼ਰੀਕੇਬਾਜ਼ੀਆਂ ਇਹ ਸਾਰੀਆਂ ਸਾਡੇ ਮਨ ਦੇ ਖਿਆਲ ਹੁੰਦੇ ਆ। ਜਿਵੇਂ ਮੇਰੇ ਘਰ ਮੇਰੇ ਦੋ ਭਰਾ ਰਹਿੰਦੇ ਨੇ, ਉਸੇ ਤਰ੍ਹਾਂ ਇਹ ਮੇਰੇ ਦੋ ਭਰਾ ਨੇ। ਇਸ ਘਰ 'ਚ ਆਉਣ ਵਾਲੀਆਂ ਦਰਾਣੀਆਂ ਮੇਰੀਆਂ ਉਹ ਦੋ ਭੈਣਾਂ ਹੋਣਗੀਆਂ। ਮੈਂ ਉਹਨਾਂ ਦੇ ਨਾਲ ਸ਼ਰੀਕੇ ਵਾਲਾ ਸੌਦਾ ਕਿਉਂ ਰੱਖੂੰਗੀ? ਮੈਨੂੰ ਲੱਗਦਾ ਕਿ ਜਿਹੜਾ ਸ਼ਰੀਕੇ ਦਾ ਸੌਦਾ ਨਾ ਤੁਹਾਡਾ ਉਦੋਂ ਬਣਦਾ ਜਦੋਂ ਤੁਹਾਡੇ ਮਨ 'ਚ ਇਹ ਚੀਜ਼ ਵੜ ਜਾਂਦੀ ਆ ਕਿ ਅਸੀਂ ਭੈਣਾਂ ਨਾ ਹੋ ਕੇ ਦਰਾਣੀਆਂ ਜਠਾਣੀਆਂ। ਤੇ ਜਦੋਂ ਦਰਾਣੀਆਂ ਜਠਾਣੀਆਂ ਬਣ ਜਾਂਦੀਆਂ ਤਾਂ ਫਿਰ ਜਿਹੜੇ ਚੰਗੇ ਭਲੇ ਰਿਸ਼ਤੇ ਉਹਨਾਂ 'ਚ ਵੀ ਪੂਰੀ ਤਰ੍ਹਾਂ ਜ਼ਹਿਰ ਘੁਲ ਜਾਂਦਾ। ਇਹੀ ਅਸੀਂ ਜਦੋਂ ਮਾਂ ਪਿਓ ਦੇ ਘਰ ਹੁੰਦੇ ਹਾਂ, ਅਸੀਂ ਇੱਕ ਛੋਟੀ ਛੋਟੀ ਇੱਕ ਦੂਜੇ ਦੇ ਕੱਪੜੇ ਪਾਉਣ ਪਿੱਛੇ, ਇੱਕ ਦੂਜੇ ਦੇ ਨਾਲ ਗੱਲਾਂ ਸਾਂਝੀਆਂ ਕਰਨ ਲੱਗੇ ਇੱਕ ਪਲ ਵੀ ਨਹੀਂ ਸੋਚਦੇ। ਉਸ ਵੇਲੇ ਜੇ ਸਾਡਾ ਮਾਂ ਪਿਓ ਆ ਕੇ ਸਾਡੇ ਵਿੱਚ ਦਖਲ ਅੰਦਾਜ਼ੀ ਕਰਦਾ ਨਾ, ਸਾਨੂੰ ਬੜਾ ਬੁਰਾ ਲੱਗਦਾ ਕਿ ਸਾਡੇ ਮਾਂ ਪਿਓ ਨੂੰ ਸਾਡੇ ਵਿੱਚ ਆ ਕੇ ਸਾਡੀ ਸੁਲ੍ਹਾ ਸਫਾਈ ਕਰਾਉਣੀ ਪੈਂਦੀ। ਪਰ ਵਿਆਹ ਤੋਂ ਬਾਅਦ ਕੀ ਹੁੰਦਾ, ਜਦੋਂ ਅਸੀਂ ਆਪਸ 'ਚ ਲੜਦੇ ਹਾਂ ਨਾ, ਤਾਂ ਅਸੀਂ ਵੇਟ ਕਰਦੇ ਕਦੋਂ ਕੋਈ ਤੀਜਾ ਬੰਦਾ ਸਾਡੇ ਘਰ 'ਚ ਆਊਗਾ, ਆ ਕੇ ਸਾਡੀ ਸੁਲ੍ਹਾ ਸਫਾਈ ਕਰਾਊਗਾ। ਬਈ ਇੱਦਾਂ ਕਿਉਂ?
ਮੈਂ ਇਸ ਚੀਜ਼ ਨੂੰ ਬਹੁਤ ਗਹਿਰਾਈ ਦੇ ਨਾਲ ਮਤਲਬ ਕਿ ਆਪਣੇ ਘਰ 'ਚ ਅਪਲਾਈ ਕੀਤਾ ਹੋਇਆ। ਅਸੀਂ ਤਿੰਨ ਦਰਾਣੀ ਜਠਾਣੀਆਂ, ਸਾਡੇ 'ਚ ਲੜਾਈਆਂ ਝਗੜੇ ਬਹੁਤ ਕੁਛ ਹੁੰਦਾ ਹੈ, ਬਹੁਤ ਕੁਛ ਹੁੰਦਾ, ਕਿਉਂਕਿ ਇਹ ਹੋ ਹੀ ਨਹੀਂ ਸਕਦਾ ਜਿਹੜੇ ਘਰ 'ਚ ਤਿੰਨ ਭਾਂਡੇ ਹੋਣਗੇ ਉਹ ਠਹਿਕਣਗੇ ਨਹੀਂ। ਠਹਿਕਦੇ ਆ, ਲਾਜ਼ਮੀ ਆ। ਇਹ ਦਿਖਾਵਾ ਕਿ ਅਸੀਂ ਬਹੁਤ ਖੁਸ਼ ਰਹਿੰਦੇ ਹਾਂ, ਅਸੀਂ ਮਿਲ ਵਰਤ ਕੇ ਰਹਿੰਦੇ, ਸਾਰੇ ਲੜਦੇ ਘੁਲਦੇ। ਪਰ ਇੱਕ ਚੀਜ਼ ਦਾ ਅਸੂਲ ਜ਼ਰੂਰ ਸਾਡੇ ਘਰ 'ਚ ਬਣਾਇਆ, ਗਿਲਾ ਸ਼ਿਕਵਾ ਚਾਹੇ ਜਿੱਡਾ ਮਰਜ਼ੀ ਹੋਵੇ, ਬਹਿ ਕੇ ਇੱਕ ਦੂਜੇ ਨਾਲ ਗੱਲ ਕਰਨੀ ਆ, ਤੈਨੂੰ ਕੀ ਪ੍ਰੋਬਲਮ ਆ, ਇੱਕ ਦੂਜੇ ਨਾਲ ਮੂੰਹ ਵੱਟ ਕੇ ਨਹੀਂ ਫਿਰਨਾ। ਅੱਜ ਵੀ ਚਾਹੇ ਮੈਂ ਉਸ ਘਰ ਦੀ ਵੱਡੀ ਨੂੰਹ ਹੋਵਾਂ, ਚਾਹੇ ਮੈਂ ਆਪਦੇ ਪੇਕੇ ਘਰ ਵੱਡੀ ਧੀ ਹਾਂ, ਭੈਣਾਂ ਭਰਾਵਾਂ ਦੇ ਨਾਲ ਵੀ ਲੜਾਈਆਂ ਝਗੜੇ ਹੁੰਦੇ ਆ, ਬਹਿਸਬਾਜ਼ੀਆਂ ਹੁੰਦੀਆਂ, ਦਿਓਰਾਂ ਨਾਲ ਹੁੰਦੇ, ਦਰਾਣੀਆਂ ਨਾਲ ਹੁੰਦੇ, ਬਹੁਤ, ਕਿਉਂਕਿ ਹਰੇਕ ਬੰਦੇ ਦੀ ਆਪਣੀ ਸੋਚ, ਆਪਣੀ ਸਮਝ ਹੁੰਦੀ ਹੈ। ਅਸੀਂ ਉਸ ਚੀਜ਼ ਨੂੰ ਨਹੀਂ ਬਦਲ ਸਕਦੇ। ਕਈ ਵਾਰ ਤੁਸੀਂ ਕਹੀ ਤਾਂ ਸਿੱਧੇ ਤਰੀਕੇ ਨਾਲ ਗੱਲ ਹੁੰਦੀ ਹੈ, ਪਰ ਸਾਹਮਣੇ ਵਾਲਾ ਉਹਨੂੰ ਉਲਟਾ ਸਮਝ ਕੇ ਬੈਠ ਜਾਂਦਾ। ਪਰ ਜੇ ਅਸੀਂ ਪੇਕੇ ਘਰ ਆਪਦੇ ਮਾਂ ਪਿਓ ਦੀ ਦਖਲ ਅੰਦਾਜ਼ੀ ਆਪਦੇ ਰਿਸ਼ਤਿਆਂ ਵਿੱਚ ਨਹੀਂ ਚਾਹੁੰਦੇ ਕਿ ਸਾਨੂੰ ਸਾਡੀ ਸੁਲ੍ਹਾ ਸਫਾਈ ਉਹ ਕਰਾਉਣ, ਤਾਂ ਫਿਰ ਸਹੁਰੇ ਜਾ ਕੇ ਵੀ ਸਾਨੂੰ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਨਾ। ਜ਼ਿੰਦਗੀ 'ਚ ਦੁੱਖ ਸੁੱਖ ਆਉਂਦਾ ਜਾਂਦਾ ਰਹਿੰਦਾ। ਜੇ ਕੋਈ ਚੀਜ਼ਾਂ ਰੁਕ ਜਾਂਦੀਆਂ ਨੇ, ਉਹ ਆ ਤੁਹਾਡਾ ਪਿਆਰ ਮੁਹੱਬਤ, ਆਪਸ ਦੇ ਵਿੱਚ ਅੰਡਰਸਟੈਂਡਿੰਗ। ਜੇ ਅੰਡਰਸਟੈਂਡਿੰਗ ਹੈਗੀ ਆ ਨਾ, ਤਾਂ ਸਾਂਝੇ ਪਰਿਵਾਰ ਵੀ ਬੜੇ ਲੰਬੇ ਸਮੇਂ ਤੱਕ ਚੱਲਦੇ ਨੇ। ਮੈਂ ਇੱਕ ਚੀਜ਼ ਹਮੇਸ਼ਾ ਵੇਖੀ ਆ, ਬਹੁਤ ਐਵੇਂ ਦੇ ਪਰਿਵਾਰ ਹੈਗੇ ਜਿਹੜੇ ਵੱਡੇ ਵੱਡੇ ਪਰਿਵਾਰ ਆ, ਜਿਨ੍ਹਾਂ ਦੇ ਘਰ 'ਚ 40-40, 50-50 ਜੀਅ ਰਹਿੰਦੇ, ਉਹਨਾਂ ਦੇ ਵਿੱਚ ਅੱਜ ਵੀ ਥਪਾਕ ਆ, ਪਰ ਅੰਦਰ ਹੀ ਅੰਦਰ ਉਹਨਾਂ ਦੇ ਅੰਦਰ ਛੁਰੀਆਂ ਚੱਲਦੀਆਂ ਨੇ, ਇੱਕ ਦੂਜੇ ਨਾਲ ਜ਼ਹਿਰ ਭਰਿਆ ਹੋਇਆ ਏ। ਮੈਂ ਕੋਈ ਤੁਹਾਨੂੰ ਕਿਸੇ ਦੀ ਸਟੋਰੀ ਨਹੀਂ ਦੱਸ ਰਹੀ, ਮੈਂ ਰੀਅਲ ਲਾਈਫ 'ਚ ਇਹ ਚੀਜ਼ਾਂ ਖੁਦ ਦੇਖੀਆਂ ਨੇ। ਮੈਂ ਖੁਦ ਲੋਕਾਂ ਨੂੰ ਲੜਦੇ ਝਗੜਦੇ ਦੇਖਿਆ। ਉਹ 40-40, 50-50 ਜੀਅ ਸਿਰਫ ਨਾਮ ਦੇ ਬਣ ਕੇ ਰਹਿੰਦੇ ਨੇ। ਦੁਨੀਆ ਦੇ ਅੱਗੇ ਉਹਨਾਂ ਦਾ ਇੱਕ ਦਿਖਾਵਾ ਹੁੰਦਾ ਕਿ ਸਾਡਾ ਇੱਕ ਸਾਂਝਾ ਪਰਿਵਾਰ ਆ, ਪਰ ਅਸਲ 'ਚ ਕਹਾਣੀ ਕੁਛ ਹੋਰ ਹੁੰਦੀ। ਅੰਦਰੋਂ ਉਹ ਇੱਕ ਦੂਜੇ ਨੂੰ ਇੰਨੀ ਨਫ਼ਰਤ ਕਰਦੇ ਹੁੰਦੇ ਆ, ਇੱਕ ਦੂਜੇ ਦੇ ਬੱਚਿਆਂ ਦੇ ਨਾਲ ਨਫ਼ਰਤ ਕਰਦੇ ਹੁੰਦੇ ਆ, ਜੋ ਕਿ ਸਾਨੂੰ ਅੰਦਰੋਂ ਹੀ ਅੰਦਰੋਂ ਖੋਖਲਾ ਕਰ ਰਿਹਾ। ਅਸੀਂ ਕਿਉਂਕਿ ਦੂਜਿਆਂ ਦੀਆਂ ਉਂਗਲਾਂ 'ਤੇ ਚੱਲ ਰਹੇ ਹਾਂ, ਅਸੀਂ ਆਪਦੀ ਸਮਝ ਬੂਝ ਨੂੰ ਇੰਨਾ ਕੁ ਡਾਊਨ ਕਰ ਦਿੱਤਾ ਨਾ ਕਿ ਅਸੀਂ ਆਪਦੇ ਸਾਹਮਣੇ ਸਹੀ ਹੁੰਦੇ ਦੇਖ ਕੇ ਅਸੀਂ ਉਹਨੂੰ ਸਮਝਦੇ ਨਹੀਂ ਹਾਂ, ਅਸੀਂ ਉਹ ਸਮਝਦੇ ਜੋ ਸਾਨੂੰ ਕਿਸੇ ਨੇ ਸਮਝਾਉਣਾ ਹੈ। ਇਸੇ ਤਰ੍ਹਾਂ ਸਾਡੇ ਘਰ ਸਾਡਾ ਪੈਲੀ ਦਾ ਝਗੜਾ ਵਗੜਾ ਜੋ ਵੀ ਚੱਲਿਆ, ਸਾਨੂੰ ਲੋਕਾਂ ਨੇ ਚਲਾਇਆ। ਇੰਨੇ ਸਾਲ ਮੇਰੀ ਮੰਮੀ ਅਤੇ ਭੂਆ ਦਾ ਝਗੜਾ ਚੱਲਦਾ ਰਿਹਾ, ਇੰਨੇ ਸਾਲ ਉਹ ਇੱਕ ਦੂਜੇ ਨਾਲ ਲੜਦੀਆਂ ਰਹੀਆਂ। ਤੁਹਾਨੂੰ ਕੀ ਲੱਗਦਾ ਇਹ ਉਹਨਾਂ ਦੋਨਾਂ ਦੀ ਆਪਣੀ ਸਮਝ ਸੀ? ਬਿਲਕੁਲ ਵੀ ਨਹੀਂ। ਉਹ ਸਿਰਫ ਇੱਕ ਪੈਲੀ, ਇੱਕ ਜ਼ਮੀਨ ਦੇ ਟੁਕੜੇ, ਇੱਕ ਕਾਗਜ਼ ਦਾ ਟੁਕੜਾ, ਜਿਹਦੇ ਪਿੱਛੇ ਲੜਦੀਆਂ ਭਿੜਦੀਆਂ ਦੇ 13 ਸਾਲ ਬੀਤ ਗਏ। ਆਪਣੀ ਜ਼ਿੰਦਗੀ ਦਾ ਜਿਹੜਾ ਸਭ ਤੋਂ ਕੀਮਤੀ ਸਮਾਂ ਸੀ, ਦੋਨਾਂ ਨੇ ਗਵਾ ਲਿਆ। ਦੋਨਾਂ ਨੇ ਇੱਕ ਦੂਜੇ ਦੇ ਨਾਲ ਬੈਠ ਕੇ ਕਦੇ ਗੱਲ ਨਹੀਂ ਕੀਤੀ। ਪਰ ਇਹ ਸਭ ਕਿਉਂ ਹੋਇਆ? ਕਿਉਂਕਿ ਉਹਨਾਂ ਦੇ ਵਿੱਚ ਇੱਕ ਤੀਜਾ ਬੰਦਾ ਆਇਆ। ਪਰਿਵਾਰਾਂ ਦੇ ਵਿੱਚ ਜਦੋਂ ਕੋਈ ਤੀਜਾ ਬੰਦਾ ਆ ਕੇ ਬੈਠ ਜਾਂਦਾ ਨਾ, ਉਹ ਤੁਹਾਨੂੰ ਉਹ ਦੱਸਦਾ ਜੋ ਤੁਹਾਡੀ ਸਮਝ ਤੁਹਾਨੂੰ ਨਹੀਂ ਦੱਸ ਪਾਉਂਦੀ। ਉਸ ਬੰਦੇ ਨੂੰ ਤੁਹਾਡੇ ਤੋਂ ਮੌਕਾ ਚਾਹੀਦਾ, ਉਹਨੂੰ ਤੁਹਾਨੂੰ ਵਿਹਲ ਚਾਹੀਦੀ ਹੈ ਕਿ ਤੁਹਾਡੇ 'ਚ ਕਿੱਦਾਂ ਫਰਕ ਜਿਹੜਾ ਉਹ ਪਾ ਕੇ ਰੱਖਿਆ ਜਾਵੇ। ਅਸਲ 'ਚ ਪਤਾ ਕੀ ਆ, ਅੱਜ ਕੱਲ੍ਹ ਦੇ ਸਮੇਂ 'ਚ ਨਾ ਅਸੀਂ ਇੰਨੇ ਕੁ ਜ਼ਿਆਦਾ ਬਿਜ਼ੀ ਹੋ ਗਏ ਆ ਨਾ ਕਿ ਅਸੀਂ ਸਾਰਾ ਕੁਛ ਸਾਹਮਣੇ ਹੁੰਦੇ ਹੋਏ ਵੀ ਨਾ ਅੱਖਾਂ ਦੇ ਉੱਤੇ ਨਾ ਇੱਕ ਜਲਨ ਅਤੇ ਹੰਕਾਰ ਦੀ ਪੱਟੀ ਬੰਨ੍ਹ ਲਈ ਆ।
ਅਸੀਂ ਦੇਖੋ ਸਾਂਝੇ ਘਰ ਦੇ ਲੋਕ ਸੀ। ਸਾਡੇ ਘਰ 'ਚ ਜਿਹੜੇ ਬੱਚੇ ਅੱਜ ਪੈਦਾ ਹੋਏ ਨੇ, ਅੱਜ ਤਾਂ ਅਸੀਂ ਉਹਨਾਂ ਦੇ ਮੋਹ ਪਿਆਰ 'ਚ ਇੰਨੇ ਕੁ ਬਿਜ਼ੀ ਹਾਂ ਕਿ ਸਾਨੂੰ ਉਹਨਾਂ ਦੀ ਕੋਈ ਬੁਰਾਈ ਨਜ਼ਰ ਨਹੀਂ ਆਉਂਦੀ। ਜਿੱਦਾਂ ਹੀ ਅਸੀਂ ਉਹ ਬੱਚਿਆਂ ਨੇ ਜਵਾਨ ਹੋਣਾ, ਅਸੀਂ ਅੱਡੋ ਅੱਡ ਹੋ ਜਾਣਾ, ਅਸੀਂ ਉਹਨਾਂ ਬੱਚਿਆਂ ਦੇ ਹੀ ਕਰੈਕਟਰ 'ਤੇ ਉਂਗਲੀਆਂ ਚੁੱਕਣ ਲੱਗ ਜਾਂਦੇ ਹਾਂ, ਜੋ ਕਿ ਬਹੁਤ ਗਲਤ ਆ। ਕੀ ਮਾਂ ਪਿਓ ਦੀਆਂ ਲੜਾਈਆਂ ਤੁਹਾਡੇ ਬੱਚਿਆਂ ਦੇ ਵਿੱਚ ਆਉਣੀਆਂ ਚਾਹੀਦੀਆਂ ਨੇ? ਕਦੀ ਨਹੀਂ ਆਉਣੀਆਂ ਚਾਹੀਦੀਆਂ, ਕਿਉਂਕਿ ਬੱਚੇ ਇੱਕ ਫੁੱਲਾਂ ਵਾਂਗ ਹੁੰਦੇ ਆ, ਜਿਹਨੂੰ ਜਿੰਨਾ ਸੰਭਾਲ ਲਓਗੇ ਨਾ, ਉਨਾ ਹੀ ਚੰਗਾ ਹੈ। ਤੁਹਾਨੂੰ ਕੀ ਲੱਗਦਾ, ਮੇਰੀ ਮੰਮਾ ਅਤੇ ਮੇਰੀ ਭੂਆ ਦੀ ਜਿਹੜੀ ਲੜਾਈ ਇਹ ਚੱਲੀ ਇੰਨਾ ਸਮਾਂ, ਸਾਡਾ ਬੱਚਿਆਂ ਦਾ ਕੁਛ ਸਫਰ ਨਹੀਂ ਕੀਤਾ? ਅਸੀਂ ਸਭ ਤੋਂ ਜ਼ਿਆਦਾ ਸਫਰ ਕੀਤਾ ਪੰਜਾਂ ਭੈਣ ਭਰਾਵਾਂ ਨੇ। ਅਸੀਂ ਆਪਦੀ ਜ਼ਿੰਦਗੀ ਦੀਆਂ ਅਸਲ ਖੁਸ਼ੀਆਂ ਖੋਤੀਆਂ, ਪੜ੍ਹਾਈ ਲਿਖਾਈ, ਆਪਦਾ ਬਚਪਨ ਹੀ ਖੋ ਦਿੱਤਾ। ਮਿਲਿਆ ਕੁਛ ਵੀ ਨਹੀਂ, ਦੋਵਾਂ ਨੂੰ ਕੁਛ ਨਹੀਂ ਮਿਲਿਆ। ਤਮਾਸ਼ਾ ਦੇਖਿਆ ਲੋਕਾਂ ਨੇ। ਪਰ ਕੀ ਇਹ ਉਸ ਸਮੇਂ ਇਹਨਾਂ ਨੂੰ ਇਸ ਚੀਜ਼ ਦੀ ਸਮਝ ਸੀ? ਨਹੀਂ। ਮੈਂ ਇਹ ਨਹੀਂ ਕਹੂੰਗੀ ਜਾਂ ਮੇਰੀ ਮਾਂ ਗਲਤ ਸੀ ਜਾਂ ਮੇਰੀ ਭੂਆ, ਇਹ ਕਿਉਂਕਿ ਉਹ ਉਹਨਾਂ ਦੀਆਂ ਅੱਖਾਂ 'ਤੇ ਇੰਨੀ ਕੁ ਜ਼ਿਆਦਾ ਪੱਟੀ ਬੱਝ ਚੁੱਕੀ ਸੀ, ਜਦ ਕਿ ਮੇਰੀ ਮਾਂ ਨੇ ਮਿੰਨਤਾਂ ਕੀਤੀਆਂ ਸੀਗੀਆਂ ਕਿ ਆਪਾਂ ਇਸ ਝਗੜੇ ਨੂੰ ਖਤਮ ਕਰ ਦਈਏ, ਯੇ ਵੋ ਕਰ ਦਈਏ, ਪਰ ਉਹ ਦੋਵਾਂ ਦੀ ਸਮਝ ਉਸ ਵੇਲੇ ਕੰਮ ਨਹੀਂ ਕਰਦੀ ਸੀ। ਅੱਜ ਅਸੀਂ ਸਫਰ ਕੀਤਾ, ਅਸੀਂ ਆਪਣਾ ਬਚਪਨ ਹੀ ਸਾਰਾ ਖੋ ਦਿੱਤਾ। ਅਸੀਂ ਉਹ ਚੀਜ਼ਾਂ ਜੋ ਉਸ ਸਮੇਂ ਅਸੀਂ ਮਾਂ ਤੋਂ ਸਿੱਖਣੀਆਂ ਸੀ ਜਾਂ ਪਰਿਵਾਰ ਤੋਂ ਸਿੱਖਣੀਆਂ ਸੀ, ਸਾਡੇ ਨਾਲ ਸਾਰੇ ਸ਼ਰੀਕੇ ਬਣ ਕੇ ਖੜ੍ਹੇ ਹੋ ਗਏ। ਇਸੇ ਲਈ ਨਾ, ਜਿਹੜਾ ਪਿਆਰ ਵਿਆਹ ਤੋਂ ਪਹਿਲਾਂ ਬਣਿਆ ਹੋਇਆ ਨਾ, ਕੋਸ਼ਿਸ਼ ਕਰਿਆ ਕਰੋ ਉਸ ਪਿਆਰ ਨੂੰ ਬਣਾ ਕੇ ਰੱਖੋ, ਇੱਕ ਦੂਜੇ ਦੇ ਬੱਚਿਆਂ ਦੇ ਨਾਲ ਮੋਹ ਪਿਆਰ ਕਰਕੇ ਰੱਖੋ। ਇੰਨੇ ਦੇ ਵਿੱਚ ਆਪਾਂ ਬਣਾਈ ਸੀ ਅੱਜ zucchini ਦੀ ਸਬਜ਼ੀ। Zucchini ਦੀ ਸਬਜ਼ੀ ਬਣ ਕੇ ਰੈਡੀ ਹੋ ਗਈ ਸੀ। ਨਾਲ ਬਣਾਈ ਸੀ dal. Dal ਇਸ ਕਰਕੇ ਕਿਉਂਕਿ ਮੈਂ ਰਾਤ ਨੂੰ dal ਖਾ ਲੈਂਦੀ ਹੁੰਦੀ ਹਾਂ ਜੇ ਕਿਤੇ ਬਹੁਤ ਜ਼ਿਆਦਾ ਭੁੱਖ ਲੱਗੇ, ਔਰ ਵੈਸੇ ਵੀ ਸੁੱਕੀ ਸਬਜ਼ੀ ਦੇ ਨਾਲ ਇੱਕ ਤਰੀ ਵਾਲੀ ਸਬਜ਼ੀ ਬਹੁਤ ਵਧੀਆ ਰਹਿੰਦੀ ਹੈ। ਇੱਥੇ ਨਾਲ ਹੀ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਗੁਰਸ਼ਰਨ ਦੀ ਵਿੰਟਰ ਦੀ ਜਿਹੜੀ ਡਰੈਸ। ਇਹ ਜਨਾਬ ਭਾਈ ਜੀ ਸਿਆਲਾਂ ਦੇ ਵਿੱਚ ਇੱਦਾਂ ਦੇ ਕੱਪੜੇ ਪਾ ਕੇ ਘੁੰਮਦੇ ਨੇ। ਜਿਵੇਂ ਜਿਵੇਂ ਗਰਮੀਆਂ ਆਉਂਦੀਆਂ ਨੇ, ਇਹਨਾਂ ਦੇ ਲੋਅਰ ਟੀ-ਸ਼ਰਟਾਂ ਹੋ ਜਾਂਦੀਆਂ ਨੇ, ਜਿਵੇਂ ਜਿਵੇਂ ਸਰਦੀਆਂ ਆਉਂਦੀਆਂ ਨੇ, ਇਹ ਕੈਪਰੀ 'ਚ ਆ ਜਾਂਦੇ ਨੇ ਤੇ ਉੱਤੋਂ ਕੰਬਲ ਦੀ ਬੁੱਕਲ ਮਾਰੀ ਹੋਈ ਹੈ ਤੇ ਮੈਨੂੰ ਬੜਾ ਹਾਸਾ ਆ ਰਿਹਾ ਸੀ। ਬਾਕੀ ਤੁਸੀਂ ਮੇਰਾ ਵਲੌਗ ਦੇਖ ਕੇ ਦੱਸਿਓ ਤੁਹਾਨੂੰ ਕਿੱਦਾਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਇਹ ਜ਼ਿੰਦਗੀ ਦੀ ਛੋਟੀ ਸਟੋਰੀ ਕਿਵੇਂ ਲੱਗੀ।